ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਹਾਂ, ਇੱਕ ਬੜਾ ਹੀ ਸੰਜੀਦਗੀ ਵਾਲਾ ਮੁੱਦਾ ਹੈ ਜਿੱਥੇ ਗੱਲ ਕਰ ਰਹੇ ਹਾਂ। ਅੱਗੇ ਜਿਵੇਂ ਪਹਿਲੇ ਕਹਿੰਦਾ ਰਿਹਾ ਕਿ ਤਕਰੀਬਨ ਸੱਠ ਤੋਂ ਸੱਤਰ ਪਰਸੈਂਟ ਨੌਕਰੀਆਂ ਪੰਜਾਬ ਦੀਆਂ ਇਹਨਾਂ ਨੇ ਪੰਜਾਬ ਦੇ ਬਾਹਰ ਆਏ ਬੰਦਿਆਂ ਨੂੰ, ਦਿੱਲੀ ਵਾਲੇ ਜਿਹੜੇ ਨੇ ਇਹਨਾਂ ਦੇ ਆਪਣੇ ਬੰਦੇ ਆ, ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਉਹਨਾਂ ਨੂੰ ਦਿੱਤੀਆਂ ਨੇ। ਜਿਵੇਂ ਮੈਂ ਆਰਟੀਆਈ 'ਚ ਕਢਾਇਆ ਸੀ, ਮਾਨਸੇ 'ਚ ਅੱਠ ਸਬ ਇੰਸਪੈਕਟਰ ਭਰਤੀ ਕੀਤੇ ਗਏ, ਜਿਹਦੇ ਚੋਂ ਸੱਤ ਜਿਹੜੇ ਹੈਗੇ ਹਰਿਆਣਾ ਤੋਂ ਸੀਗੇ, ਇੱਕ ਪੰਜਾਬ ਤੋਂ ਸੀਗਾ। ਐਦਾਂ ਹੀ ਉਹਦੇ ਚੱਲਦਿਆਂ ਹੋਇਆਂ ਇਹਨਾਂ ਨੇ ਓਐਸਡੀ ਜਿਹੜੇ ਆ ਸਾਰੇ ਮੰਤਰੀਆਂ ਨਾਲ ਲਗਾਏ ਔਰ ਸਾਰੇ ਜਿਹੜੀ ਬਿਊਰੋਕ੍ਰੇਸੀ ਹੈ ਉਹਦੇ ਨਾਲ ਬਾਹਰੋਂ ਕੋਈ ਨਾ ਕੋਈ ਲਿਆ ਕੇ ਬੰਦੇ ਲਗਾਉਂਦੇ ਰਹੇ ਆ। ਹੁਣ ਇੱਕ ਬਹੁਤ ਸੀਰੀਅਸ ਇਸ਼ੂ ਆ ਗਿਆ ਅੱਜ, ਕਿਉਂਕਿ ਅਮਨ ਅਰੋੜਾ ਜੀ ਨੇ ਕਿਹਾ ਸੀਗਾ ਕਿ ਇੱਕ ਸੌ ਤਰਾਨਵੇਂ ਬੂਥਾਂ ਦੇ ਵਿੱਚੋਂ ਜਿਹੜਾ ਜਿਹੜਾ ਬੰਦਾ ਬੂਥ ਜਿੱਤ ਕੇ ਦੇਊਗਾ, ਅਸੀਂ ਚੇਅਰਮੈਨੀ ਦੇਵਾਂਗੇ। ਪਰ ਅਨਫੋਰਚੂਨੇਟਲੀ ਸੰਜੀਦਗੀ ਵਾਲਾ ਮੁੱਦਾ ਇਹ ਹੈ ਕਿ ਮੇਰੇ ਕੋਲ ਹੁਣੇ-ਹੁਣੇ ਨੋਟੀਫਿਕੇਸ਼ਨ ਦੀ ਕਾਪੀ ਆਈ ਹੈ, ਜਿਹਦੇ ਸ਼੍ਰੀ ਦਿਨੇਸ਼ ਕਸ਼ਯਪ ਜਿਹੜੇ ਹੈਗੇ ਨੇ, ਇਹ ਪੰਜਾਬ ਲਾਰਜ ਇੰਡਸਟਰੀਅਲ ਕਾਰਪੋਰੇਸ਼ਨ ਜਿਹੜੀ ਹੈਗੀ ਹੈ ਡਿਵੈਲਪਮੈਂਟ ਬੋਰਡ, ਉਹਦੇ ਜਿਹੜੇ ਅਹ ਨਹੀਂ ਦਿਨੇਸ਼ ਕਸ਼ਯਪ ਨਹੀਂ, ਇਹਦਾ ਨਾਮ ਹੈ ਦੀਪਕ ਚੌਹਾਨ, ਦੀਪਕ ਚੌਹਾਨ ਦੀਪਕ ਚੌਹਾਨ ਜੀ ਨੂੰ ਚੇਅਰਮੈਨ ਲਗਾਇਆ ਗਿਆ। ਇਹ ਦੀਪਕ ਚੌਹਾਨ ਕੌਣ ਨੇ? ਇਹ ਸੰਦੀਪ ਪਾਠਕ ਦੇ ਬਹੁਤ ਹੀ ਰਾਈਟ ਹੈਂਡ ਮੈਨ ਨੇ ਔਰ ਪੰਜਾਬ ਦੀ ਇਕਨੋਮੀ ਦਾ ਬੇੜਾ ਗਰਕ ਕਰਨ ਦੀ ਸਭ ਤੋਂ ਵੱਡਾ ਹੱਥ ਇਹਨਾਂ ਦਾ। ਜਿੰਨੀ ਲੁੱਟ ਖਸੁੱਟ ਪੰਜਾਬ 'ਚ ਹੁੰਦੀ ਹੈ, ਉਹਦਾ ਜਿਹੜਾ ਪੈਸਾ ਸੰਭਾਲਣ ਦਾ ਕੰਮ ਜਿਹੜਾ ਹੈਗਾ, ਉਹਦੇ ਲੀਡਰ ਨੇ ਸਾਰੇ। ਔਰ ਹੁਣ ਕਮਾਲ ਦੀ ਗੱਲ ਦੇਖੋ, ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਸੀਗੇ, ਜਿਨ੍ਹਾਂ ਨੇ ਮਿਹਨਤ ਕਰਕੇ ਝੂਠ ਬੋਲ ਕੇ ਹੀ ਸਹੀ, ਚਾਹੇ ਝੂਠ ਤਾਂ ਵਰਕਰਾਂ ਨੇ ਨਹੀਂ ਬੋਲਿਆ, ਝੂਠ ਤਾਂ ਇਹਨਾਂ ਲੀਡਰਾਂ ਨੇ ਬੋਲਿਆ ਸੀਗਾ, ਝੂਠੇ ਵਾਅਦੇ ਕੀਤੇ ਉਹਨਾਂ ਨੇ, ਦੋ ਹਜ਼ਾਰ ਬਾਈ ਝੂਠ ਬੋਲ ਕੇ ਸਰਕਾਰ ਲੈ ਕੇ ਆਂਦੀ, ਪਰ ਮਿਹਨਤ ਸਾਡੇ ਪੰਜਾਬ ਦੇ ਵਰਕਰਾਂ ਨੇ ਕੀਤੀ ਸੀਗੀ। ਅੱਜ ਉਹ ਸਾਰੇ ਇਗਨੋਰ ਕਰਤੇ। ਇਗਨੋਰ ਕਰਕੇ ਜਿਹੜੇ ਹੈਗੇ ਆ ਆ ਦੀਪਕ ਚੌਹਾਨ ਵਰਗੇ ਜਿਹੜੇ ਬੰਦੇ ਆ, ਇਹਨਾਂ ਨੂੰ ਪੰਜਾਬ ਲਾਰਜ ਇੰਡਸਟਰੀਅਲ ਡਿਵੈਲਪਮੈਂਟ ਬੋਰਡ ਦਾ ਚੇਅਰਮੈਨ ਲਾਇਆ ਗਿਆ। ਆਹ ਨੋਟੀਫਿਕੇਸ਼ਨ ਦੀ ਕਾਪੀ ਹੈ ਜਿਹੜੀ ਕਿ ਅੱਜ ਦੀ ਅੱਜ ਹੀ ਆ ਸਾਈਨ ਕੀਤੀ ਗਈ ਹੈ ਭਗਵੰਤ ਮਾਨ ਜੀ ਵੱਲੋਂ। ਇਹ ਅੱਜ ਜਾਰੀ ਹੋਈ ਹੈ, ਜਿਹਦੇ 'ਚ ਲਿਖਿਆ ਹੋਇਆ ਸ਼੍ਰੀ ਦੀਪਕ ਚੌਹਾਨ ਨੰਬਰ ਇੱਕ ਤੇ ਹੈ। ਬਹੁਤ ਹੀ ਸ਼ਰਮ ਵਾਲੀ ਗੱਲ ਹੈ, ਪਹਿਲੇ ਤਾਂ ਨੌਕਰੀਆਂ ਬਾਹਰ ਦਿੰਦੇ ਸੀਗੇ, ਹੁਣ ਸਾਡੇ ਚੇਅਰਮੈਨ ਹੀ ਬਾਹਰ ਵੰਡਣ ਲੱਗੇ ਆ। ਜਿਹੜੀ ਅਮਨ ਅਰੋੜਾ ਜੀ ਗੱਲ ਕਰਦੇ ਆ, ਉਹਨਾਂ ਨੂੰ ਮੈਂ ਪੁੱਛਦਾ, ਅਰੋੜਾ ਸਾਹਿਬ, ਕੋਈ ਚੇਅਰਮੈਨ ਦੀ ਲਿਸਟ ਤਾਂ ਕੱਢੋ ਬੂਥ ਵਾਈਜ਼ ਆਪਣੇ, ਕਿਹੜੇ ਚੇਅਰਮੈਨ ਦੀ ਕਿਹੜੇ ਬੂਥ ਵਿੱਚ ਜਿੱਤੂਗਾ ਬੰਦਾ, ਉਹਨੂੰ ਚੇਅਰਮੈਨੀ ਦੇਵਾਂਗੇ। ਉਹ ਤੋਂ ਇਲਾਵਾ ਜਿਹੜੀ ਬੜੀ ਨਿਹਾਇਤ ਨਿਹਾਇਤ ਹੀ ਸ਼ਰਮ ਵਾਲੀ ਗੱਲ ਹੈ, ਮੈਨੂੰ ਬਹੁਤ ਸ਼ਰਮ ਆਈ ਗੱਲ ਸੁਣਦੇ ਹੋਇਆ ਕਿ ਸਾਡਾ ਹੀ ਪੰਜਾਬ ਦਾ ਪਹਿਲੇ ਜਿਹੜਾ ਵਸਨੀਕ ਇੱਥੇ ਚੇਅਰਮੈਨ ਲਗਾਇਆ ਹੋਇਆ ਸੀਗਾ।
ਔਰ ਉਹਨੂੰ ਚੇਅਰਮੈਨ ਤੋਂ ਉਤਾਰ ਕੇ ਇਹਨੂੰ ਚੇਅਰਮੈਨ ਲਗਾਇਆ ਗਿਆ, ਬਾਹਰ ਦਾ ਬੰਦੇ ਨੂੰ। ਇੱਦਾਂ ਹੀ ਜੋ ਕੰਮ ਆਇਆ, ਅੱਜ ਪਾਰਲੀਮੈਂਟ ਦੀ ਸੀਟ ਖਾਲੀ ਕਰਾਈ ਜਾ ਰਹੀ ਹੈ, ਧੱਕੇ ਨਾਲ ਖਾਲੀ ਕਰਾਈ ਜਾ ਰਹੀ ਹੈ ਅਰੋੜਾ ਸਾਹਿਬ ਤੋਂ। ਉਹਦਾ ਮੇਜਰ ਰੀਜ਼ਨ ਕੀ ਹੈ? ਉਹਦਾ ਮੇਜਰ ਰੀਜ਼ਨ ਹੈ ਕਿ ਬਾਹਰ ਦਾ ਇੱਕ ਬੰਦਾ, ਉਹਨੂੰ ਕਹਿੰਦਾ ਇਹ ਰਾਜ ਸਭਾ 'ਚ ਲੈ ਕੇ ਜਾਣਾ ਹੈਗਾ, ਜਿਹਦਾ ਨਾਮ ਹੈ ਮਿਸਟਰ ਅਰਵਿੰਦ ਕੇਜਰੀਵਾਲ। ਪਰ ਪੰਜਾਬ ਵਾਲੇ ਕਿਸੇ ਨੂੰ ਨਹੀਂ ਬਖਸ਼ਣ ਲੱਗੇ ਹੈਗੇ, ਕਿਉਂਕਿ ਪੰਜਾਬ ਦੀ ਲੁੱਟ ਖਸੁੱਟ ਬਹੁਤ ਜ਼ਿਆਦਾ ਹੋ ਗਈ ਹੈ। ਜਿੰਨਾ ਇਹਨਾਂ ਨੇ ਕਰਜ਼ਾ ਲੈ ਲਿਆ, ਪੰਜਾਬ ਦੀ ਇਕੋਨੋਮੀ ਖਤਮ ਕਰਤੀ, ਇੰਡਸਟਰੀ ਖਤਮ ਕਰਤੀ, ਟ੍ਰੇਡ ਖਤਮ ਕਰਤਾ। ਇਸ ਤੋਂ ਇਲਾਵਾ Punjab law and order situation ਜਿਹੜੀ ਇਹਨਾਂ ਨੇ ਕ੍ਰੀਏਟ ਕਰਤੀ ਹੈ, ਆਹ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਜਵਾਬ ਮਿਲ ਜਾਣਾ। ਲੋਕਾਂ ਨੇ ਹੁਣ ਉਹੀ ਪੁਰਾਣੀਆਂ ਯਾਦਾਂ ਆ ਗਈਆਂ, ਤਾਜ਼ਾ ਕਰਤੀਆਂ, ਜਿਹੜੇ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਸ਼੍ਰੋਮਣੀ ਅਕਾਲੀ ਦਲ ਸਰਕਾਰ ਰਹੀ ਹੈ, ਜਿਨ੍ਹਾਂ ਨੇ ਕਦੀ ਵੀ ਬਾਹਰਲਾ ਬੰਦਾ ਇੱਥੇ ਅਪਾਇੰਟ ਨਹੀਂ ਸੀ ਕੀਤਾ, ਬਾਹਰ ਦੇ ਕੋਈ ਪੈਸੇ ਨਹੀਂ ਸੀ ਬਾਹਰ ਭੇਜੇ ਇਹਨਾਂ ਨੇ। ਪਰ ਆਹ ਹਾਲਾਤ ਅੱਜ ਬਣ ਗਏ ਆ। ਮੈਂ ਸਿਰਫ ਇਸ ਕਰਕੇ ਸਾਰਿਆਂ ਨਾਲ ਰੂਬਰੂ ਹੋਣਾ ਚਾਹੁੰਦਾ ਸੀਗਾ ਕਿ ਇਹਨਾਂ ਦੀਆਂ ਮੈਂ ਨਲਾਇਕੀਆਂ ਦੱਸਾਂ ਔਰ ਇਹਨਾਂ ਨੂੰ ਮੈਂ ਥੋੜ੍ਹਾ ਦੱਸਾਂ ਕਿ ਜਿਹੜੇ ਬਾਹਰੋਂ ਬੰਦੇ ਲੈ ਕੇ ਆ ਰਹੇ ਆ, ਇਹ ਬੰਦੇ ਸਿਰਫ ਤੇ ਸਿਰਫ ਪੰਜਾਬ ਲੁੱਟਣ ਵਾਸਤੇ ਆ ਰਹੇ ਹੈਗੇ ਆ ਔਰ ਇਹਨਾਂ ਦਾ ਹੋਰ ਕੋਈ ਮਕਸਦ ਨਹੀਂ ਹੈਗਾ। ਡੇਢ ਸਾਲ ਦੇ ਵਿੱਚ ਇਹਨਾਂ ਨੇ ਪੰਜਾਬ ਨੂੰ ਲੁੱਟ ਕੇ ਕਿੱਥੇ ਦੋ ਨੰਬਰ ਦਾ ਸੂਬਾ ਛੱਬੀ ਨੰਬਰ ਨੰਬਰ ਤੇ ਲੈ ਆਂਦਾ, ਇਹਨਾਂ ਨੇ ਅਗਲੇ ਦੋ ਸਾਲ ਅਠਾਈਵੇਂ ਨੰਬਰ ਤੇ ਲੈ ਆਉਣਾ ਔਰ ਪੰਜਾਬ ਦੀ ਸਾਰੀ ਇੰਡਸਟਰੀ, ਪੰਜਾਬ ਦੀ ਇਕੋਨੋਮੀ, ਪੰਜਾਬ ਦੀ ਬੈਕਬੋਨ ਖਤਮ ਕਰਨ ਲੱਗੇ ਆ। ਇੰਨੀਆਂ ਗੱਲਾਂ ਨੇ।
ਘੁੰਮਣ ਸਾਹਿਬ, ਤੁਸੀਂ ਕਿਹਾ ਵੀ ਅ, ਪੰਜਾਬ ਦੇ ਚੇਅਰਮੈਨ ਲਾਹ ਕੇ ਬਾਹਰੋਂ ਚੇਅਰਮੈਨ ਲਾ, ਜਿਹੜੇ ਉਤਾਰੇ ਗਏ ਨੇ ਉਹਨਾਂ ਦਾ ਨਾਮ ਕੀ ਹੈ?
ਉਹਨਾਂ ਦਾ ਨਾਮ ਸੀਗਾ, ਮੈਂ ਹੁਣੇ ਪੜ੍ਹਦਾ ਪਿਆ ਸੀ, ਨਾਮ ਮੈਨੂੰ ਭੁੱਲ ਗਿਆ, ਮੈਂ ਦੱਸਦਾ ਹੈਗਾ। ਹਾਂਜੀ, ਨਹੀਂ ਦੀਪਕ ਚੌਹਾਨ ਤਾਂ ਹੁਣ ਲਗਾਏ ਹੈਗੇ ਨੇ, ਮੈਂ ਤੁਹਾਨੂੰ ਦੱਸ ਦਿੰਦਾ ਨਾਮ, ਮੈਂ ਤੁਹਾਨੂੰ ਦੱਸ ਦਿੰਦਾ ਹੈਗਾ, ਮੇਰਾ ਡਿਜ਼ਾਈਨ ਵਿੱਚ ਸੀਗਾ, ਚਲਦੇ ਚਲਦੇ ਭੁੱਲ ਗਿਆ ਮੇਰਾ। ਉਹ ਪੰਜਾਬ ਤੋਂ ਸੀਗੇ, ਬਹੁਤ ਬੜੇ ਪੁਰਾਣੇ ਵਰਕਰ ਸੀਗੇ ਆਮ ਆਦਮੀ ਪਾਰਟੀ ਦੇ, ਬਹੁਤ ਪੁਰਾਣੇ ਵਰਕਰ ਇਹ ਹੈਗੇ ਆ। ਮੈਂ ਚੇਅਰਮੈਨ ਦੀਆਂ ਗੱਲਾਂ ਤਾਂ ਕਰ ਰਿਹਾ ਕਿਉਂਕਿ ਚੇਅਰਮੈਨ ਪੋਲੀਟੀਕਲ ਪੋਸਟਾਂ ਹੁੰਦੀਆਂ ਨੇ, ਜਿਹਦੇ ਵਿੱਚ ਕੀ ਉਹਨਾਂ ਦੇ ਵਾਰੀ ਆਉਂਦੀ ਹੈ ਜਿਹੜੇ ਬੰਦੇ ਪੰਜਾਬ ਦੇ ਵਿੱਚ ਕਿਸੇ ਵੀ ਪਾਰਟੀ ਦਾ ਕੰਮ ਕਰਦੇ ਹੁੰਦੇ ਨੇ। ਜਦ ਤੱਕ ਅਸੀਂ ਪਾਰਟੀ ਜਿਹੜੇ ਕੰਮ ਨਹੀਂ ਕਰਦੇ ਹੈਗੇ, ਉਹਨਾਂ ਦਾ ਰਾਈਟ ਨਹੀਂ ਬਣਦਾ ਹੈਗਾ। ਔਰ ਰਾਈਟ ਜਿਹੜਾ ਹੈਗਾ ਤਾਂ ਇਹ ਬਣਾ ਰਹੇ ਹੈਗੇ ਆ ਤਾਂ ਜੋ ਇਹ ਪੰਜਾਬ ਨਾਲ ਵੱਡੀ ਠੱਗੀ ਮਾਰ ਸਕਣ, ਵੱਡੀ ਠੱਗੀ ਮਾਰ ਸਕਣ। ਇਸੇ ਚੱਲਦਿਆਂ ਹੋਇਆਂ ਬਾਰ-ਬਾਰ ਜਿਹੜੇ ਨੋਟੀਫਿਕੇਸ਼ਨ ਹੋ ਰਹੀਆਂ ਨੇ, ਚੇਅਰਮੈਨੀ ਦੀਆਂ ਹੋ ਰਹੀਆਂ ਨੇ, ਉਹਦੇ ਵਿੱਚ ਤੁਸੀਂ ਦੇਖੋ, ਲਿਸਟਾਂ ਚੈੱਕ ਕਰੋ, ਉਹ ਕਿਹੜੇ ਬੰਦੇ ਨੇ। ਹੁਣ ਪਵਨ ਕੁਮਾਰ ਟੀਨੂ ਜੀ ਲਗਾਤਾ, ਸਾਡਾ ਆਪਣਾ ਭਰਾ ਵਾ ਬੰਦਾ, ਬੜੀ ਖੁਸ਼ੀ ਹੋਈ ਪਵਨ ਕੁਮਾਰ ਟੀਨੂ ਲਗਾਤਾ ਕਿ ਉਹ ਸਾਡੇ ਵਿੱਚੋਂ ਹੈਗਾ, ਸਾਡੇ ਵਿੱਚੋਂ ਹੀ ਗਏ ਨੇ। ਪਰ ਜਿਹੜੇ ਬੰਦਿਆਂ ਨੇ ਮਿਹਨਤ ਕੀਤੀ ਹੈ, ਉਹ ਬੁਲਾਓ, ਉਹਦਾ ਹੱਕ ਨਹੀਂ ਬਣਦਾ? ਉਹਦਾ ਹੱਕ ਬਣਦਾ ਨਾ। ਜਿਹੜੇ ਬੰਦੇ ਮਿਹਨਤ ਸਾਡੇ ਸ਼੍ਰੋਮਣੀ ਅਕਾਲੀ ਦਲ ਚੇਅਰਮੈਨੀ ਉਹਨੂੰ ਮਿਲਦੀ ਰਹੀ ਹੈ। ਉਹ ਕੀ ਨਾਮ ਸੀ ਜਿਹੜਾ ਉਤਾਰਿਆ ਹੈਗਾ, ਇਹਦੀ ਜਗ੍ਹਾ ਲਗਾਇਆ?
ਸੁਰੇਸ਼ ਕੁਮਾਰ ਗੋਇਲ।
ਸੁਰੇਸ਼ ਕੁਮਾਰ ਗੋਇਲ ਸੀਏ ਸਾਹਿਬ, ਜਿਹੜੇ ਕਿ ਸਭ ਤੋਂ ਪੁਰਾਣੇ ਵਰਕਰ ਸੀਗੇ ਆਮ ਆਦਮੀ ਪਾਰਟੀ ਦੇ। ਸੁਰੇਸ਼ ਗੋਇਲ ਜੀ ਨੂੰ ਉਤਾਰ ਕੇ ਲਗਾਏ ਗਏ ਨੇ।
ਗੱਲ ਇਦਾਂ ਦੀ ਹੈਗੀ ਹੈ, ਮੋਟੀ ਜੀ ਗੱਲ ਜਿਹੜੀ ਮੈਂ ਕਰਦਾ, ਜਿਹੜੀ ਤੁਹਾਨੂੰ ਬੇਨਤੀ ਲਗਾਨਾ। ਬਿਲਕੁਲ ਬਿਲਕੁਲ, ਹਾਂ ਬਿਲਕੁਲ, ਉਹ ਪੰਜਾਬ ਤੋਂ ਸੀਗੇ ਤੇ ਪੰਜਾਬ ਦੇ ਵਸਨੀਕ ਸੀ, ਇੱਥੋਂ ਰਹਿਣ ਵਾਲੇ ਸੀਗੇ ਔਰ ਮਿਹਨਤਕਾਰ ਸੀਗੇ। ਅੱਜ ਇਹਨਾਂ ਨੇ ਸਾਰੀ ਦੀ ਸਾਰੀ ਪਾਰਟੀ ਇਗਨੋਰ ਕਰਤੀ ਹੈ ਔਰ ਸਾਰੇ ਸਾਰੇ ਇਹਨਾਂ ਨੇ ਜਿਹੜਾ ਸਭ ਤੋਂ ਵੱਡਾ ਕੰਮ ਕੀਤਾ ਹੈਗਾ ਵਾ, ਜਿੱਥੇ ਇਹਨਾਂ ਦੀ ਮਿਹਨਤ ਨੂੰ ਇਗਨੋਰ ਕੀਤਾ, ਉੱਥੇ ਪੰਜਾਬੀਆਂ ਦੇ ਹੱਕਾਂ ਦੇ ਉੱਤੇ ਡਾਕੇ ਮਾਰੇ ਆ। ਔਰ ਇਹ ਡਾਕੇ ਮਾਰਦੇ ਕਿਹਦੇ ਵਾਸਤੇ ਪਏ ਨੇ? ਦਿੱਲੀ ਵਾਲਿਆਂ ਵਾਸਤੇ ਤੇ ਦਿੱਲੀ ਦੇ ਵਸਨੀਕਾਂ ਵਾਸਤੇ।
ਠੀਕ ਠੀਕ, thank you.